ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਇੱਕ ਪੁਰਾਣੀ ਸੱਭਿਆਚਾਰਕ ਜਿਹੜੀ ਚੀਜ਼ ਸੀਗੀ, ਆਪਣੇ ਰਸੋਈਆਂ ਦੇ ਵਿੱਚ, ਘਰਾਂ ਦੇ ਵਿੱਚ ਜਿਹੜੇ ਬਰਤਨ ਵਰਤੇ ਜਾਂਦੇ ਸੀਗੇ, ਉਹਨਾਂ ਦੇ ਵਿੱਚੋਂ ਜਿਹੜੇ ਬਰਤਨ ਆਪਣੇ ਪਿੱਤਲ ਦੇ ਵਰਤੇ ਜਾਂਦੇ ਸੀਗੇ, ਉਹਨਾਂ ਨੂੰ ਕਲੀ ਕੀਤੀ ਜਾਂਦੀ ਸੀਗੀ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਈ ਜੀ ਜਿਹੜਾ ਉਹ ਕੰਮ ਕਰ ਰਹੇ ਆ। ਤੇ ਇਸ ਟਾਈਮ ਆਪਾਂ ਦੋਸਤੋ ਤਰਨਤਾਰਨ ਸਾਹਿਬ ਦੇ ਵਿੱਚ ਆ ਤੇ ਆਪਾਂ ਇੱਥੋਂ ਲੰਘ ਰਹੇ ਸੀਗੇ ਤੇ ਬਾਈ ਜੀ ਦੇਖਿਆ ਆਪਾਂ ਇਹ ਕਲੀ ਕਰ ਰਹੇ ਸੀ ਭਾਂਡਿਆਂ ਨੂੰ, ਤੇ ਦਿਖਾਉਂਦੇ ਆਪਾਂ ਨੂੰ ਕੀ ਪ੍ਰੋਸੈਸ ਹੁੰਦਾ ਹੈ ਤੇ ਕਿਵੇਂ ਜਿਹੜੇ ਭਾਂਡੇ ਕਲੀ ਕੀਤੇ ਜਾਂਦੇ ਸੀਗੇ ਤੇ ਕਿੰਨੇ ਟਾਈਮ ਦੇ ਬਾਅਦ ਕਲੀ ਕੀਤੇ ਜਾਂਦੇ, ਤੇ ਸਾਰੀ ਗੱਲਬਾਤ ਆਪਾਂ ਕਰਾਂਗੇ ਬਾਈ ਦੇ ਨਾਲ।
ਪੁਰਾਣੇ ਜ਼ਮਾਨੇ ਲੋਕੀ ਪਹਿਲਾਂ ਪਿੱਤਲ 'ਚ ਭਰੇ।
ਤੇ ਆਹ ਦੇਖ ਸਕਦੇ ਹੋ ਦੋਸਤੋ ਤੁਸੀਂ, ਸਾਰੀਆਂ ਚੀਜ਼ਾਂ ਜਿਹੜੀਆਂ ਇਹ ਕਲੀ ਕੀਤੀਆਂ ਜਾਂਦੀਆਂ ਨੇ। ਆ ਪਿੱਤਲ ਦੀ ਕੜਾਹੀ ਪਈ ਆ, ਆ ਬਲਟੋਈ ਆ, ਇਹ ਸਾਰੇ ਬਰਤਨ ਆਪਾਂ ਦੇਖਦੇ ਹਾਂ ਤੇ ਕਰਦੇ ਹਾਂ ਗੱਲਬਾਤ। ਆਹ ਪ੍ਰੋਸੈਸ ਆ ਦੋਸਤੋ ਚੱਲ ਰਿਹਾ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹ- ਅ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਕ੍ਰਿਸ਼ਨ ਲਾਲ ਜੀ।
ਕ੍ਰਿਸ਼ਨ ਲਾਲ ਜੀ। ਤੇ ਸਰ ਇਹ ਜਿਹੜੇ ਤੁਸੀਂ ਬਰਤਨ ਇਹ ਕਲੀ ਕਰਨ ਦਾ ਕੰਮ ਕਿੰਨੇ ਟਾਈਮ ਤੋਂ ਕਰ ਰਹੇ ਹੋ?
ਮੈਨੂੰ ਘੱਟੋ ਘੱਟ ਹੋ ਗਏ ਜੀ ਪੈਂਤੀ ਚਾਲੀ ਸਾਲ ਹੋ ਗਏ, ਚਾਲੀ ਕੁ ਸਾਲ ਹੋ ਗਏ।
ਪੈਂਤੀ ਚਾਲੀ ਸਾਲ। ਇੱਥੇ ਹੀ ਕਰ ਰਹੇ ਹੋ? ਇੱਥੇ ਹੀ ਘਰ ਦੇ ਵਿੱਚ ਹੀ?
ਹਾਂਜੀ, ਇੱਥੇ ਹੀ ਜੰਮਪਲ ਹੀ ਇੱਥੋਂ ਦਾ ਜੀ।
ਠੀਕ ਹੈ ਜੀ, ਇੱਥੋਂ ਦੀ ਜੰਮਪਲ ਆ ਤਰਨਤਾਰਨ ਸਾਹਿਬ ਦੇ।
ਹੂੰ।
ਠੀਕ ਹੈ ਜੀ। ਤੇ ਕਿਹੜੇ ਕਿਹੜੇ ਬਰਤਨ ਆ ਜਿਹੜੇ ਕਲੀ ਕੀਤੇ ਜਾਂਦੇ ਆ, ਸਾਨੂੰ ਮਾੜਾ ਜਿਹਾ ਇਹਦੇ ਬਾਰੇ ਦੱਸੋ।
ਪਿੱਤਲ ਦੇ ਕੋਈ ਵੀ ਹੋਵੇ, ਕਿਸੇ ਤਰ੍ਹਾਂ ਦਾ ਵੀ ਹੋਵੇ।
ਪਿੱਤਲ ਦੇ ਬਰਤਨ ਦਾ।
ਇੱਕ ਗਾਗਰ ਜਿਹੀ ਨਹੀਂ ਹੁੰਦੀ, ਗਾਗਰ 'ਚ ਹੱਥ ਨਹੀਂ ਨਾ ਪੈਂਦਾ, ਆਹ ਵਲਟੋਹੀ ਹੋ ਜਾਂਦੇ ਆ।
ਠੀਕ ਹੈ ਜੀ। ਜਿਨ੍ਹਾਂ ਦਾ ਮੂੰਹ ਛੋਟਾ ਹੁੰਦਾ ਵੀ ਜਿਹਦੇ ਵਿੱਚ ਹੱਥ ਨਹੀਂ ਪੈਂਦਾ ਗਾ, ਉਹ ਨਹੀਂ ਹੁੰਦੇ, ਬਾਕੀ ਸਾਰੇ ਬਰਤਨ ਆ ਜਿਹੜੇ ਕਲੀ ਕੀਤੇ ਜਾਂਦੇ ਆ।
ਹਾਂ, ਮੂੰਹ ਛੋਟਾ। ਉਹ ਪਿੱਤਲ ਦੇ ਕਲੀ ਕਿੱਥੇ।
ਠੀਕ ਹੈ ਜੀ। ਤੇ ਇਹ ਕੀ ਪ੍ਰੋਸੈਸ ਹੁੰਦਾ ਇਹਦਾ, ਕਿਵੇਂ ਕਲੀ ਕੀਤਾ ਜਾਂਦਾ ਭਾਂਡਿਆਂ ਨੂੰ?
ਪਹਿਲਾਂ ਤੇ ਇਹਨੂੰ ਮਾਂਜੀ ਦਾ ਵਿੱਚੋਂ
ਅੱਛਾ ਜੀ।
ਭਾਂਡੇ ਨੂੰ, ਤੇਜ਼ਾਬ ਦਾ ਪਾਣੀ ਹੁੰਦਾ ਸਾਡੇ।
ਠੀਕ ਹੈ ਜੀ। ਹਾਂਜੀ
ਉਹ ਤੋਂ ਬਾਅਦ ਫਿਰ ਇਹਨੂੰ ਭੱਠੀ ਤੇ ਰੱਖ ਕੇ ਨਛੱਦਰ ਦੇ ਕਲੀ ਦਾ ਤੇ ਰੂੰ, ਚਾਰ ਚੀਜ਼ਾਂ, ਤਿੰਨ ਚੀਜ਼ਾਂ ਚਾਹੀਦੀਆਂ ਹੁੰਦੀਆਂ।
ਹਾਂਜੀ। ਤਿੰਨ ਚੀਜ਼ਾਂ ਹੁੰਦੀਆਂ ਹੈ। ਇਹ ਮਿਲ ਕੇ ਫਿਰ ਇਹਨੂੰ ਅੱਗ ਦੇ ਸੇਕ ਤੇ
ਅੱਗ ਦੇ ਸੇਕ ਤੇ ਇਸ ਤਰ੍ਹਾਂ ਕਲੀ ਲਾ ਕੇ ਤੇ ਕਲੀ ਕੀਤਾ ਜਾਂਦਾ।
ਕਲੀ ਕੀਤਾ ਜਾਂਦਾ। ਠੀਕ ਹੈ ਜੀ। ਤੇ ਇਹ ਕਿੰਨੇ ਟਾਈਮ ਬਾਅਦ ਕਲੀ ਕਰਾਉਣੇ ਪੈਂਦੇ ਆ ਤੇ ਬਰਤਨ?
ਘੱਟੋ ਘੱਟ ਵੀ ਛੇ ਮਹੀਨੇ ਲੰਘ ਜਾਂਦੇ ਆ ਵਧੀਆ।
ਇੱਕ ਵਾਰੀ ਕਲੀ ਕਰੇ ਤੋਂ।
ਫੇਰ ਜਦੋਂ ਵਿੱਚੋਂ ਪਿੱਤਲ ਨਜ਼ਰ ਆ ਜਾਵੇ ਤੇ ਫੇਰ ਦੁਬਾਰਾ ਕਰਾ ਲਏ।
ਹਾਂਜੀ।
ਹੁਣ ਕਈਆਂ ਦਾ ਬਰਤਨ ਦਾ ਹਿਸਾਬ ਹੁੰਦਾ, ਘੱਟ ਵਰਤਦੇ, ਕਈ ਜ਼ਿਆਦਾ ਵਰਤਦੇ ਆ।
ਫਿਰ ਦ- ਹਾਂਜੀ। ਠੀਕ ਹੈ ਜੀ।
ਉਸ ਹਿਸਾਬ ਨਾਲ ਫਿਰ ਜਿਵੇਂ ਕਿਸੇ ਦੀ ਧਿਆਨ ਨਾਲ ਪਾਣੀ
ਹਾਂਜੀ ਹਾਂਜੀ। ਇਹ ਦੇਖ ਸਕਦੇ ਹੋ ਦੋਸਤੋ ਤੁਸੀਂ, ਇਹ ਬਰਤਨ ਜਿਹੜੇ ਕਲੀ ਕੀਤੇ ਜਾਂਦੇ ਆ। ਆ ਹੁਣ ਨਵਾਂ ਜਿਹੜਾ ਕਲੀ ਕਰਕੇ ਬਾਈ ਜੀ ਨੇ ਡੋਲਣਾ ਰੱਖਿਆ ਹੈ, ਇਹ ਕਲੀ ਹੋ ਚੁੱਕਿਆ, ਪਹਿਲਾਂ ਕਲੀ ਕੀਤਾ ਹੋਇਆ।
ਇਹਨੂੰ ਬਾਅਦ ਚ ਸਾਫ਼ ਕਰਨਾ।
ਤੇ ਹੁਣ ਜਿਹੜੀ ਗੜਵੀ ਆ, ਉਹ ਪਿੱਤਲ ਦੀ ਗੜਵੀ ਆ, ਉਹ ਕਲੀ ਕਰਨਗੇ।
ਪਿੱਤਲ ਦੀ ਗੜਵੀ।
ਤੇ ਇੱਧਰ ਵੀ ਦੇਖ ਸਕਦੇ ਹੋ ਬਰਤਨ ਆ ਜਿਹੜੇ ਇਹ ਕਲੀ ਕਰਕੇ ਰੱਖੇ ਹੋਏ ਨੇ ਬਾਈ ਜੀ ਨੇ।
ਤੇ ਉਹ ਸਾਰਾ ਪ੍ਰੋਸੈਸ ਤੁਹਾਨੂੰ ਦਿਖਾ ਰਹੇ ਹਾਂ ਆਪਾਂ।
ਹੁਣ ਲੋਕੀ ਮਤਲਬ ਕਿ ਨਾ ਬਹੁਤ ਜ਼ਿਆਦਾ ਵਰਤਣ ਲੱਗ ਪਏ, ਅੱਗੇ ਘੱਟ ਸੀ।
ਠੀਕ ਹੈ ਜੀ। ਹੁਣ ਦੋ
ਹੌਲੀ ਹੌਲੀ ਨਾ ਜਾਗ੍ਰਿਤੀ ਹੋ ਗਈ ਸ਼ੁਰੂ।
ਜਿਵੇਂ ਕਿ ਪਹਿਲਾਂ ਆਪਣੇ ਆਮ ਘਰਾਂ ਦੇ ਵਿੱਚ ਪਿੱਤਲ ਦੇ ਬਰਤਨ ਵਰਤੇ ਜਾਂਦੇ ਸੀ, ਫਿਰ ਹੌਲੀ ਹੌਲੀ ਲੋਕ ਜਿਹੜੇ ਸਟੀਲ 'ਚ ਆ ਗਏ, ਸਿਲਵਰ ਸਟੀਲ ਤੇ ਆ ਗਏ।
ਚਲੋ ਸਟੀਲ 'ਚ ਆ ਗਏ, ਸਿਲਵਰ ਸਟੀਲ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਨੁਕਸਾਨ ਕਰਦੇ ਆ, ਪਤਾ ਲੱਗ ਗਿਆ ਆਪਾਂ ਨੂੰ ਨੀ ਪਤਾ ਵੀ ਇਹਦੇ ਬਾਰੇ, ਕਿਉਂਕਿ ਆਪਾਂ ਗੌਰ ਲੋਕੀ ਮ ਜਾਗਰਤ ਹੋਏ ਆ ਤੇ ਹੁਣ ਸਾਡੇ ਕੋਲ ਕਲੀ ਕਰਾਉਣ ਲੱਗ ਪਏ।
ਹਾਂਜੀ ਹਾਂਜੀ, ਹੁਣ ਲੋਕ ਜਾਗਰੂਕ ਹੋਏ ਆ ਇਹ ਚੀਜ਼ ਬਾਰੇ।
ਅੱਗੇ ਮੇਰੀ ਕਲੀ ਜਿਹੜੀ ਕਿ ਮਹੀਨੇ ਇੱਕ ਇੱਕ ਕਿਲੋ ਕਲੀ ਸੱਤ ਅੱਠ ਮਹੀਨੇ ਲੰਘਦੀ, ਹੁਣ ਇੱਕ ਕਿਲੋ ਕਲੀ ਇੱਕ ਮਹੀਨਾ ਲੰਘਦੀ।
ਹਾਂਜੀ, ਤੇ ਹੁਣ ਇੱਕ ਮਹੀਨਾ ਲੰਘਦੀ ਹੈ, ਯਾਨੀ ਕਿ ਲੋਕ ਆ ਜਿਹੜੇ ਉਹ ਪੁਰਾਣੇ ਸਮੇਂ ਵੱਲ ਫਿਰ ਮੁੜਦੇ ਆ ਰਹੇ ਆ, ਆਪਦੀ ਸਿਹਤ ਦਾ ਖਿਆਲ ਰੱਖ ਰਹੇ ਲੋਕ।
ਮੈਂ ਸਮਝ ਲੱਗ ਗਈ ਨਾ, ਮੁੜਦੇ ਆ ਰਹੇ ਆ। ਕੁਝ ਕੁਝ ਪਰਸੈਂਟ ਆ ਗਏ ਜਿਹਨੇ ਹੁਣ ਵਿਚਾਰੇ ਗਰੀਬ ਤਬਕਾ ਵਾ, ਉਹਨਾਂ ਕੋਲ ਨਹੀਂ ਲਏ ਜਾ ਸਕਦਾ।
ਹੂੰ ਹਾਂ, ਬਰਤਨ ਮਹਿੰਗਾ ਥੋੜ੍ਹਾ ਜਿਹਾ, ਦਿਹਾੜੀਦਾਰ ਬੰਦੇ ਤੋਂ ਔਖਾ ਹੈ।
ਜਿਹੜਾ ਦਿਹਾੜੀਦਾਰ ਆ ਕੋਈ, ਉਹਨੇ ਤਾਂ ਆਪਣਾ ਮਸਾਂ ਚਾਰ ਪੰਜ ਸੌ ਜਿਹੜਾ ਕੰਮ ਤੇ ਘਰ ਦਾ ਹੀ ਸਰਦਾ।
ਠੀਕ ਹੈ ਜੀ।
ਤੇ ਇਸ ਕਰਕੇ ਜਿਹੜੇ ਆਮ ਸਹਿੰਦੇ ਲੋਕ ਆ ਜਾਂ ਜਿਹਨਾਂ ਕੋਲ ਪਏ ਆ, ਉਹ ਆਣ ਕਿਸੇ ਨੇ ਪੁਰਾਣੇ ਕੱਢ ਕੇ ਘਰੋਂ ਲਿਆਂਦੇ ਆ।
ਹਾਂਜੀ। ਅੱਛਾ, ਜਿਹੜਾ ਆ ਚੂਰਨ ਜਿਹਾ ਬਣਾਇਆ ਹੋਇਆ ਇਹ ਨਸ਼ਾਦਰ ਹੈ।
ਇਹ ਨਛੱਦਰ ਹੁੰਦਾ ਵਾ, ਆਹ ਆਹ ਗੋਲੀਆਂ, ਇਹਦੇ ਨਾਲ ਕਲੀ ਮਤਲਬ ਕਿ ਪੂਰੀ ਨਾਲ ਦੇ ਟਾਂਕਾ ਲੱਗਦਾ ਵਾ ਪਿੱਤਲ ਦੇ ਨਾਲ ਕਲੀ ਦਾ।
ਇਹ ਨਸ਼ਾਦਰ ਦੀਆਂ ਤਾਂ ਹਾਂਜੀ, ਵੀ ਜੇ ਕਲੀ ਦਾ ਟਾਂਕਾ ਲੱਗਦਾ ਨਸ਼ਾਦਰ ਨਾਲ।
ਜੇ ਇਹ ਨਾ ਹੋਵੇ ਤੇ ਆਪਾਂ ਕਲੀ ਨਹੀਂ ਕਰ ਸਕਦੇ ਨਛੱਦਰ ਤੋਂ ਬਗੈਰ।
ਅੱਛਾ, ਇਹ ਨਸ਼ਾਦਰ ਦੇ ਨਾਲ ਹੀ ਕਲੀ ਹੁੰਦੀ ਹੈ।
ਜਿਵੇਂ ਲੂਣ ਮਿਰਚਾਂ ਬਗੈਰ ਰੋਟੀ ਸਬਜ਼ੀ ਨਾ ਸਵਾਦ ਲੱਗਦੀ, ਇਹ ਕਲੀ ਆ।
ਹਾਂਜੀ, ਤੇ ਆਹ ਦੋਸਤੋ ਕਲੀ ਆ ਇਹ ਪੂਰੀ।
ਇਹ ਚਾਰ ਹਜ਼ਾਰ ਰੁਪਏ ਕਿਲੋ ਹੁੰਦੀ ਆ।
ਠੀਕ ਹੈ ਜੀ। ਆਹ ਦੇਖੋ, ਇਹਦੀ ਪਲੇਟ ਜੀ ਇੱਕ ਬਣੀ ਹੋਈ ਹੈ, ਜਿੱਦਾਂ ਕਿ ਆਪਣਾ
ਇਹ ਇੰਝ ਹੀ ਹੁੰਦਾ ਵਾ ਕਿ ਐਂਗਲ ਹੀ ਬਣਿਆ ਹੁੰਦਾ, ਉਹ ਘਸ ਘਸ ਪੈਂਦੀ ਰਹਿ ਗਈ ਆ।
ਅੱਛਾ ਐਂਗਲ ਬਣਿਆ ਹੁੰਦਾ ਇਹ ਪੂਰਾ ਮਤਲਬ ਹੈਗਾ।
ਜੇ ਕਹੋ ਤੇ ਪੂਰੀ ਪੂਰੀ ਵਿਖਾ ਦਾਂ, ਜੇ ਕਹੋ ਤੇ ਪੂਰਾ ਟੋਟਾ ਵਿਖਾ ਦਾਂ।
ਇਹ ਗਰਮ ਕਰਕੇ ਤੇ ਹਾਂਜੀ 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 ਦਿਖਾ ਦਿਓ। ਗਰਮ ਕਰਕੇ ਢਾਲ ਕੇ ਇਹਨੂੰ ਵਿੱਚ ਜਿਹੜੇ ਇਹਦੇ ਨਾਲ ਲਾਇਆ ਜਾਂਦਾ ਨਾ, ਫਿਰ ਇਹਦੇ ਵਿੱਚ ਜਿਹੜੀ ਰੂੰ ਫੇਰ ਕੇ ਉਹਨੂੰ ਸਾਫ਼ ਕੀਤਾ ਜਾਂਦਾ। ਆਹ ਸਾਹਮਣੇ ਤੁਸੀਂ ਗੜਵੀ ਦੇਖ ਰਹੇ ਹੋ, ਇਹਦੇ ਵਿੱਚ ਜਿਹੜੀ ਇਹ ਕਲੀ ਹੁਣ ਕੀਤੀ ਜਾਣੀ ਆ। ਪਹਿਲਾਂ ਡੋਲਣਾ ਜਿਹੜਾ ਉਹ ਕਲੀ।
ਆਹ ਬਣਾ ਹੁੰਦਾ ਨਾ, ਇਹ ਅੰਮ੍ਰਿਤਸਰੋਂ ਅਸੀਂ ਲਿਆਉਂਦੇ ਆ ਬਣਿਆ ਬਣਾਇਆ। ਇਹ ਆਉਂਦੀ ਪਹਿਲਾਂ ਨਾ ਇੰਜ ਇੱਟ ਜਿਵੇਂ ਹੁੰਦੀ ਨਾ ਇੱਟ, ਇਹੋ ਜਿਹੀ ਸਿੱਲ ਹੁੰਦੀ, ਉਹ ਬਾਅਦ ਚ ਢਾਲ ਕੇ ਤੇ ਇਹੋ ਜਿਹੇ ਪੱਤਰੇ ਬਣਾ ਦਿੰਦੇ ਆ ਅੰਮ੍ਰਿਤਸਰ ਵਾਲੇ।
ਹਾਂਜੀ। ਅੱਛਾ, ਪੱਤਰੇ ਬਣਾ ਦਿੰਦੇ ਆ। ਠੀਕ ਹੈ ਜੀ। ਇਹ ਅੰਮ੍ਰਿਤਸਰ ਤੋਂ ਤੁਸੀਂ ਮੰਗਵਾਉਂਦੇ ਆ।
ਅੰਮ੍ਰਿਤਸਰੋਂ ਮੰਗਾਈ ਦੀ ਅਸੀਂ ਬਹੁਤੀ, ਲੁਧਿਆਣੇ ਮਿਲ ਜਾਂਦੀ ਪਰ ਸਾਨੂੰ ਲਾਗੇ ਅੰਮ੍ਰਿਤਸਰ ਪੈਂਦਾ।
ਠੀਕ ਹੈ। ਹਾਂਜੀ, ਤੁਹਾਨੂੰ ਤਰਨਤਾਰਨ ਸਾਹਿਬ ਦੇ ਲਾਗੇ ਅੰਮ੍ਰਿਤਸਰ ਸਾਹਿਬ।
ਕਾਠੀਆਂ ਦੇ ਬਾਜ਼ਾਰ, ਕਾਠੀਆਂ ਦੇ ਬਾਜ਼ਾਰ ਚੋਂ ਨਾ ਉਹਦੇ ਲਾਗੇ ਨਾਲ ਹੀ ਵੇਚਦੇ ਇੱਕ ਪਰਿਵਾਰ ਕਲੀ ਜਾਂਦੀ
ਠੀਕ ਹੈ ਜੀ। ਇਹ ਫਿਰ ਕਲੀ ਕਰੀ ਜਾਂਦੀ ਬਰਤਨਾਂ ਨੂੰ। ਤੇ ਤੁਸੀਂ ਆਪਦੇ ਬਰਤਨ ਵੀ ਬਣਾ ਕੇ ਕਲੀ ਕਰਕੇ ਵੇਚਦੇ ਹੋ?
ਅਸੀਂ। ਹਾਂਜੀ ਹਾਂਜੀ, ਨਾ ਪਿੱਤਲ ਦੇ ਤਾਂਬੇ ਦੇ।
ਆਪਦੇ ਤਾਂਬੇ ਦੇ ਬਣਾਉਂਦੇ ਤੁਸੀਂ ਬਰਤਨ? ਆ ਪਿੱਤਲ ਦੇ। ਆ ਦੋਸਤੋ, ਪਿੱਤਲ ਦੇ ਬਰਤਨ ਵੀ ਬਣਾ ਕੇ ਬਾਈ ਜੀ ਵੇਚਦੇ ਆ। ਆਪਾਂ ਤੁਹਾਨੂੰ ਬਾਅਦ ਵਿੱਚ ਇਹਨਾਂ ਬਾਈ ਜੀ ਦਾ ਐਡਰੈਸ ਵੀ ਦੱਸ ਦਾਂਗੇ, ਤਰਨਤਾਰਨ ਸਾਹਿਬ ਦੇ ਵਿੱਚ ਨੇ। ਜਦੋਂ ਵੀ ਕਦੇ ਤੁਸੀਂ ਇੱਧਰ ਤਰਨਤਾਰਨ ਸਾਹਿਬ ਆਵੋ ਤੇ ਬਾਈ ਕੋਲੇ ਜ਼ਰੂਰ ਪਹੁੰਚਿਓ। ਤੁਸੀਂ ਪਿੱਤਲ ਦੇ ਬਰਤਨ ਆ ਜਿਹੜੇ ਉਹ ਕਲੀ ਵੀ ਕਰਵਾ ਸਕਦੇ ਆ ਤੇ ਬਾਈ ਜੀ ਤੋਂ ਪਿੱਤਲ ਦੇ ਨਵੇਂ ਬਰਤਨ ਜਿਹੜੇ ਲੈ ਵੀ ਸਕਦੇ ਆ। ਆਹ ਦੇਖ ਸਕਦੇ ਆ ਹੁਣ ਬਾਈ ਜੀ ਕਰੀ ਜਾਂਦੇ ਆ।
ਕਲੀ ਹੋਣ ਲੱਗੀ ਆ, ਕੱਚਰ ਬਣਦੀ ਆ। ਹਾਂ, ਕੱਚਰ ਬਣਦੀ ਤੇ। ਅੱਛਾ ਅੱਛਾ।
ਤੇ ਇੱਧਰ ਬਾਈ ਜੀ ਵੀ ਹੋਰ ਆਏ ਆ ਦੇਖਣ ਵਾਸਤੇ ਕਿੱਦਾਂ ਕਲੀ ਹੋ ਰਹੀ ਹੈ। ਤੇ ਆਹ ਸਾਰਾ ਦੇਖ ਸਕਦੇ ਹੋ ਤੁਸੀਂ। ਹੁਣ ਬਾਈ ਜੀ ਜਿਹੜੇ ਗੜਵੀ ਨੂੰ ਅੰਦਰ ਤੋਂ ਕਲੀ ਕਰ ਰਹੇ ਆ।
ਇਹ ਪਹਿਲਾਂ ਸਾਫ਼ ਕੀਤਾ ਬਾਈ ਜੀ ਇਹਨੂੰ ਪਹਿਲਾਂ ਕਿ ਇਦਾਂ ਹੀ ਕਲੀ ਹੋ ਜਾਣੀ ਵਿੱਚੋਂ ਬਸ?
ਇਹਦਾ ਪਾ ਹਾਂਜੀ, ਨਹੀਂ ਨਹੀਂ, ਬਾਹਰੋਂ ਮਾਂਜੀ ਦੇ ਪਰਾਂ ਰੇਤਾ ਨਾਲ, ਤੇਜ਼ਾਬ ਦਾ ਪਾਣੀ ਹੁੰਦਾ ਸਾਡੇ ਕੋਲ।
ਅੱਛਾ ਜੀ, ਮਾਂਜ ਕੇ ਤੇ ਫਿਰ ਫਿਰ ਇਹ ਕਲੀ ਘਸਾ ਦੇਣੀ ਵਿੱਚ। ਆਹ ਦੇਖੋ ਹੁਣ ਤੁਸੀਂ।
ਬਾਅਦ 'ਚ ਕਲੀ ਕਰਕੇ ਨਛੱਦਰ ਲਾ ਕੇ ਤੇ ਰੂੰ ਨਾਲ ਫੇਰ ਦੇਣਾ।
ਠੀਕ ਹੈ। ਆਹ ਦੇਖੋ ਦੋਸਤੋ, ਇਦਾਂ ਕਲੀ ਵਿੱਚ ਬਸ ਇਹਨਾਂ ਨੇ ਇਹ ਘਸਾਏ ਤੋਂ ਹੀ ਬਸ ਵਿੱਚ ਗਰਮ ਹੋ ਕੇ ਚੱਲ ਲੱਗ ਜਾਂਦੀ ਨਾਲ।
ਹਾਂ ਹਾਂ, ਇਹ ਨਛੱਦਰ ਤਾਂ ਮਰ ਜਾ ਨਾ, ਚਿੰਬੜ ਜਾਂਦੀ ਵਧੀਆ।
ਇਹਦੇ ਨਾਲ ਫਿਰ ਟਾਂਕਾ ਲੱਗ ਜਾਂਦਾ, ਜੋੜ ਜੋੜ ਬਣ ਜਾਂਦਾ।
ਹਾਂ, ਉਂਝ ਹੀ ਆਪਾਂ ਉਂਝ ਕਲੀ ਨਿਰੀ ਨਹੀਂ ਨਾ ਚੱਲਦੀ।
ਨਿਰੀ ਕਲੀ ਨਹੀਂ ਖੜਦੀ ਉੱਪਰ।
ਹੂੰ ਜੇ ਨਛੱਦਰ ਹੁੰਦਾ ਨਾ ਪੀਸ ਕਲੀ ਦਾ ਨਾ ਗੋਲੀਆਂ ਨੂੰ।
ਠੀਕ ਹੈ ਜੀ। ਐਡਰੈਸ ਦੱਸ ਦਿਓ ਕਿਹੜੀ ਜਗ੍ਹਾ ਕਿੱਥੇ ਆ ਆਪਾਂ।
ਬਾਜ਼ਾਰ ਟੂਟੀਆਂ ਵਾਲਾ।
ਹਾਂਜੀ,
ਹਾਂਜੀ, ਤੇ ਤਰਨ ਤਾਰਨ ਪਾਸੇ ਇਹਨੂੰ ਬਾਜ਼ਾਰ ਟੂਟੀਆਂ ਵਾਲਾ ਵੱਜਦਾ ਏ।
ਠੀਕ ਹੈ ਜੀ। ਬ- ਬਾਜ਼ਾਰ ਆ ਟੂਟੀਆਂ ਵਾਲਾ।
ਹਾਂ, ਠਠਿਆਰਾਂ ਦਾ ਮਹੱਲਾ, ਮਹੱਲਾ ਨਹੀਂ ਠਠਿਆਰਾਂ ਵੱਜਦਾ, ਹੁਣ ਤੁਸੀਂ ਠਠਿਆਰ ਕਹਿੰਦੇ ਸਾਨੂੰ।
ਠੀਕ ਹੈ, ਠੀਕ ਹੈ ਜੀ। ਤੇ ਹਾਂਜੀ ਹਾਂਜੀ,
ਠਠਿਆਰ ਜਿਵੇਂ ਜਾਤ ਨਹੀਂ ਹੁੰਦੀ ਵੀ ਕੰਮ ਕਰਨ ਵਾਲੇ ਨੂੰ ਠਠਿਆਰ ਕਹਿੰਦੇ ਆ।
ਠੀਕ ਹੈ ਜੀ। ਲਓ ਵੀ ਦੋਸਤੋ, ਤੁਹਾਡਾ ਕਦੇ ਵੀ ਇੱਧਰ ਤਰਨਤਾਰਨ ਸਾਹਿਬ ਗੇੜਾ ਵੱਜੇ, ਟੂਟੀਆਂ ਵਾਲਾ ਬਾਜ਼ਾਰ ਆ ਜਿਹੜਾ, ਇਹਦੇ ਵਿੱਚ ਤੁਸੀਂ ਜ਼ਰੂਰ ਗੇੜਾ ਮਾਰਿਓ ਬਾਈ ਜੀ ਕੋਲੇ ਪਹੁੰਚ ਕੇ।
ਉਂਝ ਅਸੀਂ
ਜੇ ਤੁਹਾਡੇ ਘਰੇ ਬਰਤਨ ਵੀ ਪਏ ਆ ਕਲੀ ਕਰਾਉਣ ਵਾਲੇ, ਤਾਂ ਤੁਸੀਂ ਲਿਆ ਕੇ ਬਰਤਨ ਕਲੀ ਕਰਵਾ ਸਕਦੇ ਆ। ਤੇ ਨਵੇਂ ਵੀ ਬਰਤਨ ਜੇ ਬਾਈ ਤੋਂ ਲੈਣੇ ਹੋਣ, ਦੱਸ ਕੇ ਵੀ ਤੁਸੀਂ ਕੋਈ ਵੀ ਬਰਤਨ ਆ ਜਿਹੜਾ ਤਿਆਰ ਕਰਵਾ ਸਕਦੇ ਆ।
ਫੋਨ ਨੰਬਰ ਦੇ ਦਿਓ ਮੇਰਾ, ਫੋਨ ਨੰਬਰ ਦੇ ਦਿਓ ਬੋਲ ਕੇ ਅਠਾਨਵੇਂ ਇੱਕ ਅਠਵੰਜਾ ਉਣਹੱਤਰ ਦੋ ਸਤਾਸੀ, ਅਠਾਨਵੇਂ ਇੱਕ ਅਠਵੰਜਾ ਉਣਹੱਤਰ ਦੋ ਸਤਾਸੀ।
ਹਾਂਜੀ, ਫੋਨ ਨੰਬਰ ਬੋਲ ਦਿਓ ਜੀ। ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ, ਉੱਚੀ ਬੋਲ ਦਿਓ ਮਾੜਾ ਜਿਹਾ। ਹਾਂਜੀ, ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਨੇ ਨੰਬਰ ਬੋਲ ਦਿੱਤਾ ਆਪਦਾ, ਤਾਂ ਤੁਸੀਂ ਇਹ ਨੰਬਰ 'ਤੇ ਫੋਨ ਕਰਕੇ ਆਰਡਰ 'ਤੇ ਵੀ ਆਪਦਾ ਜਿਹੜਾ ਭਾਂਡਾ ਤਿਆਰ ਕਰਵਾ ਸਕਦੇ ਬਰਤਨ ਘਰ ਦੇ ਵਿੱਚ ਕੋਈ ਵੀ ਕੌਲੀ, ਗਲਾਸ, ਗੜਵੀ, ਡੋਲਣਾ।
ਹਾਂਜੀ ਹਾਂਜੀ,
ਤੇ ਜ਼ਰੂਰ ਤੁਸੀਂ ਜੇ ਕਦੇ ਆਏ ਤਰਨਤਾਰਨ ਤਾਂ ਬਾਈ ਕੋਲੇ ਗੇੜਾ ਮਾਰਿਓ।
ਜਿਹੜਾ ਆਰਡਰ ਵਾਲਾ ਉਹਦੇ ਅੱਠਾਂ ਦਸਾਂ ਦਿਨਾਂ ਬਾਅਦ ਮਿਲਦਾ ਵਾ। ਜਿਹੜਾ ਆਮ ਹੈਗਾ ਵਾ ਕੜਾਹੀਆਂ ਪਤੀਲੇ ਦੁੱਧ ਵਾਲੇ ਚਾਹ ਵਾਲੇ, ਉਹ ਮਿਲ ਜਾਂਦੇ ਉਸੇ ਵੇਲੇ।
ਹਾਂ ਹਾਂ, ਠੀਕ ਹੈ ਜੀ। ਧੰਨਵਾਦ ਦੋਸਤੋ, ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਸ਼ੁਕਰੀਆ।
ਓਕੇ।